ਆ ਲਓ ਜੀ, ਪਾਣੀ ਪੀ ਲਓ।
ਲਿਓ।
ਤੇ ਪਾਣੀ ਤੁਹਾਡਾ ਰੱਖਿਆ ਹੋਇਆ, ਤੁਸੀਂ ਨਹਾ ਲਓ, ਠੀਕ ਹੈ, ਟਾਈਮ ਨਾਲ।
ਕੋਈ ਨਾ।
ਤੇ ਮੇਰੀ ਗੱਲ ਸੁਣਿਓ, ਉਹ ਪੈਸਿਆਂ ਦਾ ਕੀ ਬਣਿਆ, ਪੁੱਛਿਆ ਤੁਸੀਂ ਉਹਨਾਂ ਨੂੰ?
ਪੈਸੇ ਯਾਰ ਮਿਲੇ ਨਹੀਂ ਹੈਗੇ, ਮੈਂ ਦੋ ਤਿੰਨ ਵਾਰੀ ਪੁੱਛ ਲਿਆ। ਤੇ ਆਪਾਂ ਐਂ ਕਰਦੇ ਹਾਂ।
ਕਿਉਂ, ਮਿਲੇ ਨਹੀਂ ਪੈਸੇ?
ਨਾ।
ਫਿਰ ਮੇਰੀ ਗੱਲ ਸੁਣੋ ਤੁਸੀਂ।
ਹਾਂ।
ਹੋਰ ਤੁਸੀਂ ਹੁਣ ਕਿਸੇ ਨੂੰ ਨਾ ਪੁੱਛਿਓ, ਤੁਹਾਨੂੰ ਪਤਾ ਅੱਜ ਦੇ ਟਾਈਮ ਦੇ ਵਿੱਚ ਕੌਣ ਕਿਸੇ ਨਾਲ ਨਹੀਂ ਖੜਦਾ।
ਸਹੀ ਗੱਲ
ਤੁਸੀਂ ਇਦਾਂ ਕਰੋ, ਆ ਜਿਹੜੇ ਮੇਰੇ ਕੰਨਾਂ ਵਾਲੇ, ਮੈਂ ਕਹਿੰਦੀ ਆਪਾਂ ਆਹ ਰੱਖ ਦਿੰਨੇ ਆ।
ਪਾਗਲ ਹੋ ਗਈ ਤੂੰ?
ਲੈ।
ਲੋਕ ਕੀ ਕਹਿਣਗੇ ਵੀ ਕੰਨ ਸੁੰਨੇ ਨੇ ਤੇਰੇ?
ਲੋਕਾਂ ਨੇ ਕੀ ਕਹਿਣਾ, ਲੋਕਾਂ ਦੀ ਟੈਨਸ਼ਨ ਤੁਸੀਂ ਛੱਡ ਦਿਓ। ਅਸੀਂ ਆਪਦੇ ਘਰ ਕੰਨੀ ਦੇਖਣਾ, ਆਪਣੀ ਕਬੀਲਦਾਰੀ ਦੇਖਣੀ ਐ। ਥੋੜਾ ਲੋਕ ਤਾਂ ਬਹੁਤ ਕੁਝ ਬੋਲਦੇ ਨੇਗੇ। ਅੱਜ ਆਪਾਂ ਨੂੰ ਲੋੜ ਹੈ, ਸੋਨਾ ਗੱਟਾ ਤਾਂ ਵੈਸੇ ਵੀ ਤਾਂ ਬਣਾਇਆ ਜਾਂਦਾ ਵੀ ਜੇ ਕਿਤੇ ਆਪਾਂ ਨੂੰ ਲੋੜ ਪਵੇ, ਆਪਾਂ ਉਦੋਂ ਹੀ ਰੱਖ ਸਕੀਏ।
ਉਹ ਤਾਂ ਠੀਕ ਹੈ, ਮੈਂ ਤੇਰੀ ਗੱਲ ਮੰਨਦਾ ਪੰਮੀ। ਮੈਂ ਬਾਪੂ ਨੂੰ ਕਹਿ ਦੇਣਾ, ਬਾਪੂ ਕਿਸੇ ਨੂੰ ਪੁੱਛਿਆ ਹੋਊਗਾ।
ਹਾਂ, ਤੁਸੀਂ ਆਪ ਗੱਲ ਕਰ ਲਓ ਨਾ ਆਪਦੇ ਸੁਨਿਆਰੇ ਨਾਲ।
ਨਹੀਂ, ਸੋਨਾ ਧਰਨ ਦੀ ਗੱਲ ਨਹੀਂ ਕਰਦਾ ਮੈਂ, ਬਾਪੂ ਨੂੰ ਕਹਿਣਾ ਵੀ ਕਿਸੇ ਕੋਲੋਂ ਪੈਸੇ ਪੁੱਛ ਲਊਗਾ।
ਨਹੀਂ, ਮੈਨੂੰ ਪਤਾ ਕਿਸੇ ਨੇ ਨਹੀਂ ਪੈਸੇ ਦੇਣੇ, ਤੁਸੀਂ ਮੇਰੀ ਗੱਲ ਮੰਨਿਆ ਕਰੋ। ਕੇਰਾਂ ਤੁਸੀਂ ਇੱਕ ਵਾਰੀ ਗੱਲ ਕਰਕੇ ਦੇਖ ਲਓ। ਚੱਲ ਜੇ ਤੁਹਾਡਾ ਦਿਲ ਕਹਿੰਦਾ ਵੀ ਬਾਪੂ ਨਾਲ ਗੱਲ ਕਰ ਲਈਏ, ਫਿਰ ਤੁਸੀਂ ਬਾਪੂ ਨਾਲ ਵੀ ਗੱਲ ਕਰਕੇ ਦੇਖ ਲਓ।
ਬਾਪੂ ਨੂੰ ਪੁੱਛ ਲੈਣਾ ਵੀ ਜੇ ਕੀ ਇਹ ਪੈਸੇ ਮਿਲ ਗਏ ਤਾਂ ਠੀਕ ਹੈ, ਨਾ ਮਿਲੇ ਤਾਂ ਫਿਰ ਆਪਾਂ ਹਾਂ ਕਰ ਲਾਂਗੇ।
ਹਾਂ, ਫਿਰ ਤੁਸੀਂ ਆ ਰੱਖ ਦਿਓ, ਠੀਕ ਹੈ?
ਹਾਂ।
ਚਲੋ ਆ ਜਾਓ, ਟਾਈਮ ਨਾਲ ਆ ਕੇ ਨਹਾ ਲਓ ਫਿਰ।
ਰੋਟੀ ਬਣਾ ਲੈ ਜਲਦੀ।
ਰੋਟੀ ਤਾਂ ਬਣੀ ਪਈ ਐ, ਮੈਂ ਤੁਹਾਡੇ ਕੰਨੀ ਦੇਖੀ ਜਾਨੀ ਆ ਵੀ ਨਹਾ ਧੋ ਲਓਗੇ ਤਾਂ ਹੀ ਰੋਟੀ ਖਾਓਗੇ ਤੁਸੀਂ।
ਚੱਲ ਜਾਣਾ, ਅੱਜ ਲੇਟ ਹੋ ਗਿਆ ਮੈਂ ਵੀ।
ਹੋਰ ਆ ਜਾਓ ਛੇਤੀ।
ਚੱਲ।
ਲੈ, ਕੱਪੜੇ ਵੀ ਇੱਥੇ ਹੀ ਰੱਖ ਦੇ।
ਬਾਪੂ।
ਹਾਂ।
ਐ ਕਹਿੰਦਾ ਸੀ ਮੈਂ 50,000 ਰੁਪਈਆ ਪੁੱਛ ਲੈਂਦਾ ਕਿਸੇ ਤੋਂ।
50,000 ਰੁਪਈਆ?
ਹਾਂ।
ਕਿਉਂ, ਕਾਹਦੇ ਵਾਸਤੇ ਚਾਹੀਦਾ ਹੁਣ 50,000?
ਉਹ ਦੇਣੇ ਸੀਗੇ।
ਨਾ ਦੇਣੇ ਆ ਹੁਣ ਪੈਸੇ, ਬਾਪੂ ਹੀ ਪੁੱਛਦਾ ਰਹੇ। ਉਹ ਹੁਣ ਤਾਂ ਤੁਸੀਂ ਦੋ, ਹੁਣ ਤਾਂ ਮਾੜੀ ਮੋਟੀ ਕਬੀਲਦਾਰੀ ਆਪਦੇ ਸਿਰ ਤੇ ਰੱਖੋ, ਸਾਂਭ ਲਓ ਹੁਣ। ਹੁਣ ਮੇਰੇ ਹੀ ਲਹੂ ਪੀ ਜਾਓਗੇ।
ਬਾਪੂ, ਦੇਣਾ ਤਾਂ ਲੱਖ ਹੈ, 50,000 ਤਾਂ ਮੈਂ ਕਰ ਲਿਆ ਇੰਤਜ਼ਾਮ।
ਅੱਛਾ।
ਹਾਂ, ਛੋਟਾ ਵੀ ਕਰੇ ਕੁਛ ਬਾਪੂ।
ਛੋਟਾ ਕੀ ਕਰੇ? ਉਹ ਹਲੇ ਛੋਟਾ ਨਹੀਂ ਕੁਛ ਕਰ ਸਕਦਾ। ਦੇਖ, ਤੂੰ ਵਿਆਹਿਆ ਵਰਿਆ, ਤੂੰ ਕਬੀਲਦਾਰੀ ਨੂੰ ਹੁਣ ਆਪਦੇ ਹੱਥ 'ਚ ਫੜ, ਆਪ ਕੰਮ ਕਰ ਮੂਹਰੇ ਹੋ ਕੇ। ਜੇ ਛੋਟੇ ਕੰਨੀ ਝਾਕਣ ਲੱਗ ਗਿਆ ਫਿਰ ਤਾਂ ਸਰ ਗਿਆ।
ਉਹ ਤਾਂ ਬਾਪੂ ਠੀਕ ਹੈ, ਮੈਂ ਇਕੱਲਾ ਕਰਾਂ ਵੀ ਕੀ ਹੁਣ, ਸਾਰੀ ਕਬੀਲਦਾਰੀ ਮੇਰੇ ਗਲ ਹੈਗੀ।
ਲੈ ਦੱਸ ਓਏ, ਉਹ ਲੰਡੀ ਜੀ ਕਬੀਲਦਾਰੀ ਇਹੀ ਨਹੀਂ ਸੋਥੋਂ ਲੋਟ ਆਉਂਦੀ, ਹੱਦ ਹੋ ਗਈ ਤੁਹਾਡੇ ਵਾਲੀ ਯਾਰ। ਮੈਂ ਹੁਣ ਇੰਨਾ ਚਿਰ ਕਬੀਲਦਾਰੀ ਸਾਂਭ ਕੇ ਰੱਖੀ ਆ। ਉਹ ਹੁਣ ਤਾਂ ਤੁਸੀਂ ਦੋ ਗੱਭਰੂ ਹੋ, ਮਾੜਾ ਮੋਟਾ ਆਪਦੇ ਆਪ ਨੂੰ ਸੋਚੋ, ਆਪਦੀ ਕਬੀਲਦਾਰੀ ਹੁਣ ਆਪ ਸਾਂਭੋ, ਮੇਰਾ ਨਾ ਲਹੂ ਪੀਓ।
ਬਾਪੂ, ਲੱਖ ਰੁਪਈਆ ਦੇਣਾ ਹੈ, ਕੋਈ ਥੋੜੇ ਘਣੇ ਨਹੀਂ ਦੇਣੇ।
ਮੈਂ 20-50 ਹਜ਼ਾਰ ਦੀ ਗੱਲ ਕਰੀਏ, 20-50 ਹਜ਼ਾਰ ਤਾਂ ਦੇ ਦਿਓ।
ਦੇ ਦਾਂਗੇ, ਕੋਈ ਨਹੀਂ। ਲੱਖ ਰੁਪਇਆ ਤੇਰੇ ਵਿਆਹ ਤੇ ਖਰਚ ਕੀਤਾ ਹੈ।
ਹਾਂ ਪ੍ਰੀਤ, ਤੂੰ ਕਿਵੇਂ ਆਈ ਹੈ?
ਵੀਰੇ, ਮੇਰੀ ਵੀ ਕਾਲਜ ਦੀ ਫੀਸ ਭਰ ਦੇ।
ਲੈ।
ਕਿੱਦਣ ਤੈਨੂੰ ਕਹਿ ਰੱਖਿਆਗਾ ਮੈਂ।
ਇਹਦੀ ਵੀ ਫੀਸ ਭਰਨ ਵਾਲੀ ਪਈ ਐ।
2-4 ਦਿਨ ਦਾ ਟਾਈਮ ਦੇ ਬਿੱਲੇ, ਕੋਈ ਗੱਲ ਨਹੀਂ, ਭਰ ਦਿਆਂਗੇ।
ਵੀਰੇ, 2-4 ਦਿਨ ਕਿੱਥੇ? ਮੇਰੀਆਂ ਸਹੇਲੀਆਂ ਸਾਰੀਆਂ ਕਾਲਜ ਜਾਣ ਲੱਗ ਗਈਆਂ, ਮੈਂ ਹੀ ਐੜੀ ਘਰੇ ਬੈਠੀ ਆ।
ਕੋਈ ਨਾ ਬਿੱਲੇ, ਕੋਈ ਗੱਲ ਨਹੀਂ, ਸੋਮਵਾਰ ਤੱਕ ਤੇਰੀ ਫੀਸ ਭਰ ਦੂੰਗਾ, ਚਿੰਤਾ ਨਾ ਕਰ। ਭੇਜ ਦੂੰ, ਕਾਲਜ ਵੀ ਭੇਜ ਦੂੰਗਾ।
ਉਹ ਕੁੜੀਏ, ਨਾਲੇ ਤੂੰ ਮਾਸਟਰਾਂ ਨੂੰ ਕਹਿ ਦੇ ਨਾ ਵੀ ਅਸੀਂ ਇਕੱਠੀ ਫੀਸ ਭਰ ਜਾਂਗੇ।
ਮਾਸਟਰ ਕਿਹੜਾ ਸੁਣਦੇ ਨੇ? ਐ ਫਿਰ ਸੁਣਨ ਲੱਗ ਗਏ, ਫਿਰ ਤਾਂ ਹੋ ਗਿਆ ਕੰਮ। ਨਾਲੇ ਵੀਰੇ, ਤੂੰ ਤਾਂ ਮੈਨੂੰ ਕਹਿੰਦਾ ਸੀ 10 ਤਰੀਕ ਨੂੰ ਭਰ ਦੂੰ ਫੀਸ, ਆ 10 ਤਰੀਕ ਵੀ ਕਿੱਦਣ ਦੀ ਲੰਘ ਗਈ।
ਕੋਈ ਗੱਲ ਨਹੀਂ, ਭਰ ਦਿਆਂਗੇ।
ਭਰ ਦਿਆਂਗੇ ਭਰ ਦਿਆਂਗੇ ਲਾ ਰੱਖੀ ਆ, ਬਸ ਇੱਕੋ ਹੀ ਗੱਲ ਆ ਤੁਹਾਡੇ ਕੋਲ ਤਾਂ। ਸਾਰੀ ਤਨਖਾਹ ਵੀ ਲਿਆ ਕੇ ਤਾਂ ਭਾਬੀ ਨੂੰ ਫੜਾ ਦਿੰਦੇ ਤੁਸੀਂ।
ਮੈਂ ਕਦੋਂ ਫੜਾਇਆ ਉਹਨੂੰ?
ਮੈਂ ਆਪਣੇ ਅੱਖੀ ਦੇਖਿਆ ਤੁਹਾਨੂੰ ਪੈਸੇ ਫੜਾਉਂਦੇ ਨੇ ਭਾਬੀ ਨੂੰ। ਬਾਪੂ।
ਹਾਂ।
ਸਾਰੇ ਪੈਸੇ ਲਿਆ ਕੇ ਭਾਬੀ ਨੂੰ ਫੜਾਤੇ, ਉਹਨੇ ਆਪਦੇ ਗੋਜੇ 'ਚ ਕਰ ਲਏ ਇਕੱਠੇ ਤੇ ਅੰਦਰ ਵੜ ਕੇ ਬਹਿ ਗਈ। ਫਿਰ ਬਾਅਦ 'ਚ ਕਹਿ ਦਿੰਦੀ ਹੈ ਕਿ ਮੇਰੇ ਕੋਲ ਤਾਂ ਪੈਸੇ ਹੈ ਨਹੀਂਗੇ।
ਪ੍ਰੀਤ,
ਉਹ ਫੜਾ ਤੇ ਹੋਣੇ ਆ ਕੁਲਵੰਤ ਸਿਆ, ਤੂੰ ਐਵੇਂ ਤਾਂ ਨਹੀਂ ਕੁੜੀ ਕਹਿੰਦੀ।
ਬਾਪੂ ਸਮਝਿਆ ਕਰ ਯਾਰ, ਲੋਕਾਂ ਦੇ ਲੈਣੇ ਜਿਹੜੇ ਹੁੰਦੇ ਨੇ ਕਿਹਨਾਂ ਇਕੱਠੇ ਕਰਕੇ ਉਹਨੂੰ ਐ ਕਹਤਾ ਵੀ ਸਾਂਭ ਦੇ, ਉਦੋਂ ਬਾਅਦ ਲੈ ਕੇ ਵੀ ਜਾਣਾ ਮੈਂ।
ਨਾ ਘਰ ਦਾ ਲਾਣੇਦਾਰ ਹਾਲੇ ਜਿਉਂਦਾ ਬੈਠਾ ਵੀਰੇ, ਤੂੰ ਉਹਨੂੰ ਪੈਸੇ।
ਮੈਨੂੰ ਨਹੀਂ ਫੜਾਉਂਦੇ।
ਹਾਂ।
ਮੈਨੂੰ ਕਿੱਥੇ ਫੜਾਉਂਦੇ ਆ ਹਜੇ? ਹਜੇ ਮੈਨੂੰ ਕਹਿੰਦੇ ਆ, ਤੂੰ ਲਿਆ ਦੇ 50,000 ਰੁਪਇਆ। ਮੈਥੋਂ ਤਾਂ ਮੰਗਾ ਤਾਂ ਲੈਂਦੇ, ਪਰ ਕਦੇ ਫੜਾਏ ਵੀ ਆ?
ਬਾਪੂ ਤੈਨੂੰ ਫੜਾ ਦਿਆ ਕਰੂੰ, ਫਿਰ ਲੋਕਾਂ ਦਾ ਲੈਣਾ ਦੇਣਾ ਤੂੰ ਸਾਂਭ ਲੈ।
ਲਾਹੌਰ ਹੋਣਾ ਅੱਗੇ ਕੌਣ ਸਾਂਭਦਾ ਸੀ? ਮੈਂ ਤਾਂ ਐ ਸੀ ਵੀ ਕਬੀਲਦਾਰੀ ਦਾ ਤੁਹਾਨੂੰ ਚੱਜ ਆਜੂ ਵੀ ਕਬੀਲਦਾਰੀ ਕਿਵੇਂ ਚੱਲਦੀ ਆ।
ਕੋਈ ਗੱਲ ਨਹੀਂ, ਮੈਂ ਆਪੇ ਸਾਂਭ ਲੂੰ ਸਾਰਾ ਕੁਝ।
ਕੋਈ ਨਹੀਂ, ਕੋਈ ਨਹੀਂ, ਫੜਾਉਂਦਾ ਹੋਊ ਪੱਕਾ।
ਆ ਦੇਖ ਲੈ ਬਾਪੂ, ਕਿਵੇਂ ਉਹਦੇ ਹਨਾ ਪੱਖ 'ਚ ਬੋਲਦਾ ਪਿਆ।
ਹੂੰ ਹੂੰ
ਮੈਨੂੰ ਤਾਂ ਐ ਲੱਗਦਾ ਪਤਾ ਨਹੀਂ ਵੀਰੇ ਤੇ ਵੀ ਉਹਨੇ ਕੁਝ ਕਰਾ ਰੱਖਿਆ ਹੈਗਾ।
ਉਹ ਚੱਲ ਕੋਈ ਨਹੀਂ ਭਾਈ, ਇਹ ਬੁੜੀਆਂ ਦੀ ਆਦਤ ਤਾਂ ਹੁੰਦੀ ਐ। ਖਬਰ ਐ ਕੀ ਸਿਰ ਚ ਪਾਤਾ ਹੋਊ, ਤਾਂ ਹੀ ਤਾਂ ਪੈਸੇ ਫੜਾਉਣ ਲੱਗ ਗਿਆ। ਮੇਰੇ ਨਾਲ ਤਾਂ ਸਿੱਧੇ ਮੂੰਹ ਗੱਲ ਹੀ ਨਹੀਂ ਕਰਦਾ ਸੀ।
ਗੱਲ ਕੀ ਕਰਨੀ ਹੈਗੀ, ਹੁਣ ਤਾਂ ਮੈਨੂੰ ਵੀ ਨਹੀਂ ਸਿੱਧਾ ਬੋਲਦਾ ਇਹ।
ਚੱਲ ਕੋਈ ਨਹੀਂ, ਹੁਣ ਤੇਰੀ ਫੀਸ ਕਹਿ ਕੇ ਹਾਂ ਕਿ ਮੈਂ ਭਰਾ ਦੂੰਗਾ। ਇਹ ਤਾਂ 50,000 ਰੁਪਿਆ ਕਹਿੰਦਾ ਸੀ। ਹੁਣ ਆੜ੍ਹਤੀਏ ਕੋਲੇ ਜਾਊਂ, 30,000 ਰੁਪਿਆ ਲਿਆ ਕੇ ਦੂੰ ਇਹਨੂੰ ਮੈਂ। 50 ਪੰਜਾਹ ਨਹੀਂ ਮੈਥੋਂ ਲਿਆ ਕੇ ਦਿੱਤਾ ਜਾਣਾ, ਵਿੱਚ ਹੀ ਫੀਸ ਭਰ ਦਿਆਂਗੇ।
ਤੁਹਾਨੂੰ ਕੀ ਲੋੜ ਹੈ ਲਿਆ ਕੇ ਦੇਣ ਦੀ? ਆਪੇ ਹੈਗੇ ਨੇ ਇਹਨਾਂ ਕੋਲ ਪੈਸੇ ਬਥੇਰੇ, ਇਕੱਠੇ ਕਰ ਕਰਕੇ ਰੱਖੀ ਜਾਂਦੇ ਨੇ। ਉਹ ਉਹਦੇ ਪੇਕਿਆਂ ਨੂੰ ਲੁਟਾਈ ਜਾਂਦੀ ਹੋਊਗੀ ਪੈਸੇ।
ਇਹ ਵੀ ਹੋ ਸਕਦਾ। ਚੱਲ ਕੋਈ ਨਹੀਂ, ਕਰਦੇ ਆਂ ਗੱਲ ਆਪਾਂ।
ਓਏ ਪਾਣੀ ਦੇ ਦੇ ਘੁੱਟ।
ਸ਼ਰਮ ਆਉਣੀ ਚਾਹੀਦੀ ਹੈ ਤੈਨੂੰ। ਪਾਣੀ ਫੜਾਇਆ ਮੈਂ ਤੈਨੂੰ, ਹੱਥ ਫੜਨ ਨੂੰ ਨਹੀਂ ਤੈਨੂੰ ਕਿਹਾ।
ਉਹ ਫਿਰ ਕੀ ਹੋ ਗਿਆ?
ਫਿਰ ਕੀ ਹੋ ਗਿਆ? ਤੂੰ ਇਹ ਗੱਲ ਨੂੰ ਫਿਰ ਕੀ ਹੋ ਗਿਆ ਕਹਿਣਾ ਆ? ਸ਼ੁਕਰ ਮਨਾਇਆ ਕਰ ਵੀ ਤੇਰੀ ਹਰਕਤਾਂ ਹਜੇ ਤੱਕ ਮੈਂ ਘਰੇ ਕਿਸੇ ਨੂੰ ਦੱਸੀਆਂ ਨਹੀਂ।
ਓਏ ਐਡਾ ਕੀ ਪਹਾੜ ਡਿੱਗਿਆ ਨਾਲੇ ਫਿਰ?
ਤੇਰੀ ਭਾਬੀ ਆ ਮੈਂ, ਭਾਬੀ ਘਰ ਦੇ ਵਿੱਚ ਮਾਂ ਸਮਾਨ ਹੁੰਦੀ ਆ।
ਕੀ ਹੋ ਗਿਆ ਵੀਰੇ?
ਉਹ ਕੁਛ ਨਹੀਂ, ਇਹ ਤਾਂ ਪਾਣੀ ਮੰਗਿਆ ਸੀ ਭਾਬੀ ਤੋਂ, ਇਹ ਬੋਲਣ ਲੱਗ ਗਈ।
ਕਿਉਂ, ਇਹ ਚ ਬੋਲਣ ਵਾਲੀ ਕਿਹੜੀ ਗੱਲ ਹੈ? ਤੇ ਤੁਹਾਨੂੰ ਪਾਣੀ ਦਾ ਗਲਾਸ ਹੀ ਨੂੰ ਫੜਾ ਹੁੰਦਾ।
ਤੇ ਤੇਰੇ ਭਰਾ ਦੇ ਲੱਛਣ ਨਹੀਂ ਨਾ ਹੈਗੇ ਪਾਣੀ ਫੜਨ ਵਾਲੇ, ਇਸ ਕਰਕੇ।
ਕਿਉਂ, ਹਜਾ ਕੀ ਕਰਤਾ ਮੇਰੇ ਭਰਾ ਨੇ?
ਆਪਦੇ ਭਰਾ ਨੂੰ ਪੁੱਛ ਕੇ ਦੇਖ ਲੈ ਕੀ ਕੀਤਾ ਉਹਨੇ।
ਮੇਰੇ ਭਰਾ ਨੂੰ ਪੁੱਛਣ ਦੀ ਮੈਨੂੰ ਕੋਈ ਲੋੜ ਨਹੀਂ, ਮੈਨੂੰ ਉਹਦੇ ਭਰਾ ਤੇ ਪੂਰਾ ਵਿਸ਼ਵਾਸ ਹੈ।
ਹਾਂ, ਤੇ ਮੇਰੇ ਤੇ ਵਿਸ਼ਵਾਸ ਨਹੀਂ ਨਾ ਤੁਹਾਨੂੰ?
ਤੇਰੇ ਤੇ ਵਿਸ਼ਵਾਸ ਕਰਨਾ ਵੀ ਕਿਉਂ ਹੈਗਾ? ਐਡੇ ਐਡੇ ਔਲੇ ਤਾਂ ਸਾਥੋਂ ਰੱਖਦੀ ਐ ਤੂੰ, ਹੈ ਲੁਕੋ ਲੁਕੋ ਕੇ ਪੈਸੇ ਗੋਜੇ 'ਚ ਪਾਈ ਜਾਂਦੀ ਹੈਗੀ, ਸਾਨੂੰ ਇੱਕ ਪੰਜੀ ਨੀ ਦਿੰਦੀ ਹੈਗੀ। ਅਸੀਂ ਤੇਰੇ ਤੇ ਵਿਸ਼ਵਾਸ ਕੀ ਕਰੀਏ?
ਕਿਹੋ ਜਿਹੀ ਗੱਲਾਂ ਕਰੀ ਜਾਂਦੇ ਹੋ ਤੁਸੀਂ ਸਾਰੇ ਜਾਣੇ? ਮੈਂ ਕਿੱਥੇ ਪੈਸੇ ਲੁਕਾ ਕੇ ਰੱਖਦੀ ਆ?
ਓਏ ਇਹ ਤਾਂ ਭੈਣੇ ਉਹੀ ਨਹੀਂ ਜਰਦੀ ਮੈਂ ਘਰੇ ਆਵਾਂ।
ਵੀਰੇ ਕਹਿੰਦੇ ਕੀ ਤੀ ਹੁਣ ਤੈਨੂੰ ਐ ਦੱਸ ਦੇ ਮੈਨੂੰ।
ਕਹਿੰਦੀ ਮੇਰਾ ਹੱਥ ਫੜ ਲਿਆ।
ਦਰ ਫਿੱਟੇ ਮੂੰਹ ਤੇਰੇ, ਕਸਰ ਰਹਿ ਗਈ ਤੇ ਕੋਈ ਹੈ ਬਦਨਾਮੀ ਕਰਦੇ ਸਾਡੇ ਸਾਰੇ ਪਿੰਡ 'ਚ। ਦੱਸ ਦੇ ਕੱਲੇ ਕੱਲੇ ਘਰ ਨੂੰ ਜਾ ਕੇ ਵੀ ਹਾਂ ਹੱਥ ਫੜਦਾ ਦੀਗਾ। ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਆਹ ਗੱਲ ਕਹਿੰਦੀ ਨੂੰ?
ਮੈਂ ਐਡੀ ਬੇਵਕੂਫ ਨਹੀਂ, ਜੇ ਮੈਂ ਆਹੀ ਕੁਛ ਦੱਸਣਾ ਹੁੰਦਾ ਨਾ ਤਾਂ ਅੱਜ ਤੋਂ ਕਾਫੀ ਟਾਈਮ ਬਾਅਦ ਤੁਹਾਡਾ ਢੰਡੋਰਾ ਪਿੱਟ ਸਕਦੀ ਸੀ ਬਾਹਰ। ਪਰ ਮੈਂ ਵੀ ਚਾਹੁੰਦੀ ਆ ਕਿ ਇਹ ਪਰਿਵਾਰ ਦੀ ਇੱਜ਼ਤ ਮੇਰੀ ਇੱਜ਼ਤ ਆ।
ਉਹ ਤੂੰ ਵਗ ਜਾ ਹੁਣ।
ਬਸ ਕਰ, ਬੜੀ ਇੱਜ਼ਤ ਬਣਾਈ ਫਿਰਦੀ ਆ ਤੂੰ, ਪਤਾ ਹੀ ਐ ਤੇਰੇ ਝੰਡੇ ਕਿੱਥੇ ਕਿੱਥੇ ਝੂਲਦੇ ਨੇ। ਮੈਂ ਵੀ ਚੁੱਪ ਕੀਤੀ ਹੋਈ ਆ, ਮੈਂ ਵੀ ਬੋਲਦੀ ਨਹੀਂ ਹੈਗੀ। ਵੀਰੇ ਤੂੰ ਜਮੀ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਆ।
ਨਾਲੇ ਮੈਂ ਤਾਂ ਕੁਛ ਕਿਹਾ ਵੀ ਨਹੀਂ ਉਹਨੂੰ, ਮੈਂ ਟੈਨਸ਼ਨ ਕਾਹਦੀ ਲਵਾਂ?
ਵੀਰੇ ਮੈਨੂੰ ਪਤਾ ਹੈਗਾ ਤੂੰ ਕਹਿ ਨਹੀਂ ਸਕਦਾ ਉਹਨੂੰ ਕੁਛ, ਉਹ ਤਾਂ ਆਪ ਹੀ ਇਲਜ਼ਾਮ ਲਾਉਂਦੀ ਫਿਰਦੀ ਐ। ਇਹਨੂੰ ਤਾਂ ਐ ਹੈਗਾ ਵੀ ਦੋਨੇ ਭਾਈ ਲੜ ਲੜ ਕੇ ਮਰ ਜਾਣ, ਆਪਸ 'ਚ ਇਹਨਾਂ ਦਾ ਬੈਰ ਪਿਆ ਰਹੇ। ਤੂੰ ਕਿਹਾ ਕਿਉਂ ਨਹੀਂ ਕੁਛ ਇਹਨੂੰ ਫਿਰ? ਚੁੱਪ ਕਰਕੇ ਸੁਣੀ ਗਿਆ ਤੂੰ ਇਹਦੀਆਂ ਗੱਲਾਂ।
ਮੀਂਹ ਜਾ ਵੀ ਨਾ ਉਦੀ ਪਾ ਕੇ ਧਰ ਦਿੰਦਾ ਰੱਬ, ਨਾ ਪਾਉਂਦਾ ਮੀਂਹ।
ਲੈ ਮੈਂ ਮਾੜਾ ਜਿਹਾ ਜਾ ਆਵਾਂ ਚੰਗਾ।
ਕਿੱਥੇ ਜਾ ਕੇ ਆਉਣੇ ਹੋ ਹੁਣ ਤੁਸੀਂ?
ਪਿੰਡ 'ਚ ਜਾ ਕੇ ਆਉਣਾ।
ਪਿੰਡ 'ਚ ਤਾਂ ਜਾ ਕੇ ਆਉਣੇ ਹੋ, ਰੋਟੀ ਤਾਂ ਖਾ ਲਓ ਜਿਹੜੀ ਬਣੀ ਪਈ ਆ।
ਓਏ ਆ ਕੇ ਛਕ ਲੂਆ ਮੈਂ, ਦੋ ਫੁਲਕੇ ਛਕਣੇ ਆ।
ਦੋ ਫੁਲਕੇ ਤਾਂ ਚੱਕਣੇ ਆ। ਨਾਲੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿੰਦੀ ਸੀ ਜੀ।
ਕੀ ਹੋ ਗਿਆ?
ਆ ਜਿਹੜਾ ਉਹਨਾਂ ਦੇ ਜਾਣੇ ਹੁੰਦੇ ਨਾ ਚਾਚੀ ਕੇ, ਮਾੜਾ ਜਿਹਾ ਧਿਆਨ ਨਾਲ ਜਾਇਆ ਕਰੋ।
ਹਾਂ,
ਤੁਹਾਨੂੰ ਪਤਾ ਨਾ ਆਪਣੇ ਨਾਲ ਬਣਦੀ ਨਹੀਂ, ਜਦੋਂ ਆਪਣਾ ਰੌਲਾ ਪਿਆ ਸੀ ਆਪਣੇ ਨਾਲ ਖੜੇ ਨੇ ਉਹ। ਚੱਲ ਤੁਸੀਂ ਲੱਖ ਮੈਂਬਰ ਹੋ, ਮਾੜਾ ਜਿਹਾ ਉਹਨਾਂ ਦਾ ਪੱਖ ਘੱਟ ਲਿਆ ਕਰੋ।
ਚੰਗੇ ਬੰਦੇ ਨਾਲ ਖੜਨਾ ਪੈਂਦਾ, ਉਹ ਨੂੰਹ ਤੇ ਜ਼ੁਲਮ ਕਰਦੇ ਨੇ।
ਕੋਈ ਨਹੀਂ ਜ਼ੁਲਮ ਕਰਦਾ ਜੀ, ਮੇਰੀ ਗੱਲ ਸੁਣੋ, ਉਹ ਸਾਰਾ ਟੱਬਰ ਮਿੱਸਾ ਗਾ, ਬਹੁਤ ਹੁਸ਼ਿਆਰ ਨੇ ਉਹ। ਐਵੇਂ ਲੋਕਾਂ ਨੂੰ ਦਿਖਾ ਕੇ ਨਾ ਤਮਾਸ਼ਾ ਆਪਦਾ ਵਧੀਆ ਕਰੀ ਜਾਂਦੇ ਆ, ਚੰਗਾ ਉਹਨਾਂ ਦੇ ਪੈਸਾ ਆਉਂਦਾ, ਚੰਗਾ ਖਾਂਦੇ ਆ, ਮੰਦਾ ਬੋਲਦੇ ਨੇ। ਤੁਹਾਨੂੰ ਐਵੇਂ ਲੱਗਦਾ ਆਪਣੇ ਘਰ ਦਾ ਤਾਂ ਜਲੂਸ ਨਿਕਲਿਆ ਪਿਆ, ਉਹ ਤਾਂ ਸੌਖੇ ਵੱਸਦੇ ਨੇ, ਨਾਲੇ ਆਪਣੇ ਤਾਂ ਮਾੜੇ ਹੀ ਸੋਚਦੇ ਨੇ ਉਹ।
ਹਮੇਸ਼ਾ ਨਾ ਦੂਜਿਆਂ ਦੇ ਘਰਾਂ 'ਚ ਨਹੀਂ ਝਾਕਦੇ ਹੁੰਦੇ। ਤੇਰੇ ਰੱਬ ਨੇ ਕਮੀ ਛੱਡੀ ਹੈ ਕੋਈ? ਕੀ ਘਾਟਾ ਹੈ ਤੇਰੇ ਕੋਲੇ?
ਕਮੀ ਤਾਂ ਮੇਰੀ ਗੱਲ ਸੁਣ ਲਓ ਜੀ, ਮੈਨੂੰ ਕੀ ਲੋੜ ਆ ਕਮੀ ਕਮੀ ਛੱਡੀਆਂ ਨੇ, ਉਹ ਤਾਂ ਵਧੀਆ ਰਸਦੇ ਵੱਸਦੇ ਨੇ। ਆਪਣੇ ਕੋਈ ਬਿਮਾਰ ਰਹਿੰਦਾ, ਕੋਈ ਕੁਛ ਹੋ ਜਾਂਦਾ, ਕੋਈ ਕੁਛ ਹੋ ਜਾਂਦਾ, ਕਦੇ ਚੱਜ ਦੀ ਚੀਜ਼ ਹੋਈ ਆਪਣੇ ਕੋਈ?
ਚੱਲ ਬਾਬਾ, ਹੁਣ ਤੂੰ ਦੱਸ ਦੇ ਕਿਵੇਂ ਕਰਾਂ ਚੱਲ ਮੈਂ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਆ, ਉਹਨਾਂ ਦਾ ਪੱਖ ਘੱਟ ਲਿਆ ਕਰੋ, ਆਪਦੇ ਕੋਈ ਘਰ ਦਾ ਉਹ ਕਰਿਆ ਕਰੋ।
ਚੰਗਾ, ਤੈਨੂੰ ਪੁੱਛ ਕੇ ਜਾਊਂਗਾ, ਮੈਨੂੰ ਤਾਂ ਸਾਂਝੇ ਮਤੇ ਜਾਣਾ ਪੈਂਦਾ।
ਹਾਂ, ਤੇ ਨਾਲੇ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਐਂ ਕਹਿੰਦੀ, ਜਿਹੜੀ ਚਾਹ ਬਣੀ ਪਿਆ, ਰੋਟੀ ਤਾਂ ਨਹੀਂ ਖਾਂਦੇ, ਚਾਹ ਤਾਂ ਪੀ ਜਾਂਦੇ।
ਉਹ ਕਾਲੀ ਆ, ਉਹ ਗੱਡੀ ਲਈ ਖੜੇ ਨੇ, ਫੋਨ ਆ ਗਿਆ ਦੋ ਵਾਰ।
ਹਾਂ, ਤੁਹਾਡੇ ਲਈ ਬਣਾ ਰੱਖੀ ਹੋਣੀ ਉਹਨਾਂ ਨੇ, ਪੀ ਲਿਓ ਜਾ ਕੇ ਉਹਨਾਂ ਦੇ।
ਉਹ ਦੋ ਵਾਰੀ ਫੋਨ ਆ ਗਿਆ, ਤੂੰ ਤਾਂ ਹਮੇਸ਼ਾ ਨੱਕ ਚੜਾਈ ਰੱਖਦੀ ਆ। ਚੱਲ ਠੀਕ ਆ।
ਹਾਂ, ਮੈਂ ਤਾਂ ਆਪੀ ਨੱਕ ਚੜਾ ਕੇ ਰੱਖਦੀ ਆ। ਇਹ ਨਹੀਂ ਕੁਛ ਕਰਦੇ, ਮੈਨੂੰ ਕੁਛ ਕਰਨਾ ਪਊ ਉਹਨਾਂ ਦੇ। ਇਹ ਤਾਂ ਬਸ ਉਹਨਾਂ ਨਾਲ ਮਿੱਠੇ ਪਿਆਰੇ ਹੋ ਰਿਹਾ, ਮੈਥੋਂ ਤਾਂ ਇੱਕ ਮਿੰਟ ਨਹੀਂ ਦੇਖੇ ਜਾਂਦੇ ਉਹ ਇੰਨੇ ਖੁਸ਼। ਕੁਛ ਤਾਂ ਕਰਨਾ ਪਊਗੀ, ਦੇਖਦੀ ਆ, ਫੇਰ ਹੀ ਲਾਉਂ ਝਾੜੂ, ਪਹਿਲਾਂ ਜਾ ਕੇ ਹੀ ਆਵਾਂ। ਪ੍ਰੀਤ ਲਓ ਬੈਠੀ ਆ ਸਾਹਮਣੇ, ਘਰੇ ਕੋਈ ਦੀਂਦਾ ਹੀ ਨਹੀਂ ਪ੍ਰੀਤ।
ਲੈ ਭਾਬੀ, ਤੈਨੂੰ ਮੈਂ ਬੈਠੀ ਦੀਂਦੀ ਨਹੀਂ ਹੈਗੀ?
ਨਹੀਂ ਬੈਠੀ ਤਾਂ ਦੀਣੀ ਆ, ਹੋਰ ਦੱਸ ਕਿਵੇਂ ਆ, ਠੀਕ ਆ?
ਲੈ ਮੈਨੂੰ ਦੱਸ ਕੀ ਹੋਣਾ, ਠੀਕ ਠਾਕ ਆਂਗੀ ਦੱਸ।
ਅੱਛਾ, ਕਰ ਲੈ ਕੰਮ ਸਾਰੇ?
ਕਰ ਲੂਗੀ ਆਪੇ ਹੀ, ਮੈਂ ਕਿਉਂ ਕਰਾਂ?
ਨਾ ਕਰ ਲੈਂਦੀ ਆ ਕੰਮ ਕੁੰਮ?
ਕਰੂਗੀ ਕਿਉਂ ਨਹੀਂ, ਜੁੱਤੀਆਂ ਖਾਣੀਆਂ ਨੇ ਉਹਨੇ।
ਹਾਂ, ਨਹੀਂ ਗੱਲ ਜੁੱਤੀਆਂ ਦੀ ਨਹੀਂ ਹੈਗੀ, ਨਾਲੇ ਮੈਂ ਤਾਂ ਗੱਲ ਹੋਰ ਸੁਣੀ ਸੀ, ਕਹਿੰਦੇ ਚੱਲ ਮੈਨੂੰ ਤਾਂ ਲੋੜ ਵੀ ਕੀ, ਆਪਾਂ ਕਿਹੜਾ ਚੁਗਲੀ ਕਰਨੀ ਆ।
ਨਾ ਦੱਸ ਭਾਬੀ ਕੀ ਗੱਲ ਹੈ?
ਨਹੀਂ ਮੈਂ ਤਾਂ ਊਂ ਗੱਲ ਕਰਦੀ ਸੀ, ਕਹਿੰਦੇ ਡੱਕਾ ਡੁੱਕਾ ਜਮੀ ਨਹੀਂ ਤੋੜਦੀ, ਕੰਮ ਦਾ ਤਾਂ ਕਹਿੰਦੇ ਨਾ ਹੀ ਨਹੀਂ ਲੈਂਦੀ ਕੁੜੀ ਸਾਰਾ ਦਿਨ। ਪ੍ਰੀਤ ਆਇਆ ਦੇਖ, ਹੁਣ ਤੂੰ ਵੀ ਕਿੰਨਾ ਕੁ ਟਾਈਮ ਕਰੇਂਗੀ ਹਨਾ, ਤੈਨੂੰ ਵੀ ਪਤਾ ਤੇਰੀ ਮਾਂ ਦੀ ਸਹਾਰਾ ਸੀ ਸੋਨੂੰ ਤਾਂ, ਤੂੰ ਤਾਂ ਇਹ ਗੱਲ ਮੰਨਦੀ ਆ।
ਭਾਬੀ ਤੁਹਾਨੂੰ ਥੋਤੋਂ ਕੁਛ ਲੁਕਿਆ ਹੈਗਾ ਦੱਸ।
ਲੁਕਿਆ ਦੇਖ, ਇਹਦੇ ਤੋਂ ਪਹਿਲਾਂ ਦੀ ਮੈਂ ਆਈ ਆ। ਹੈਂ
ਭਾਬੀ ਦੇਖ, ਪਹਿਲਾਂ ਤੇਰੇ ਸਾਹਮਣੇ ਮੈਂ ਸਾਰਾ ਕਰਦੀ ਹੁੰਦੀ ਸੀ ਘਰ ਦਾ ਕੰਮ, ਜਿੱਦਣ ਦੀ ਇਹ ਆਈ ਹੈਗੀ ਤੂੰ ਐ ਲਾ ਲੈ ਮੈਂ ਕਾਲਜ ਚੋਂ ਘਰੇ ਬੈਠੀ ਹੈਗੀ, ਨਾ ਤਾਂ ਫੀਸ ਦੇਣ ਦਿੰਦੀ ਹੈਗੀ, ਮੇਰੇ ਭਾਈ ਨੂੰ ਉਂਗਲਾਂ ਲਾਈ ਜਾਂਦੀ ਹੈ।
ਕਰਦੀ ਸੀ, ਕਰਦੀ ਸੀ। ਲੈ ਦੱਸ, ਗਲਤ ਗੱਲ ਆ, ਗਲਤ ਗੱਲ ਹੈ, ਭੈਣ ਭਾਈ ਦਾ ਰਿਸ਼ਤਾ ਤੋੜਦੀ ਆ, ਗਲਤੀ ਨਹੀਂ ਹੈਗੀ।
ਹੁਣ ਬਿਮਾਰੀ ਦਾ ਬਹਾਨਾ ਲਾ ਕੇ ਕਦੇ ਚੁੰਨੀ ਲੈ ਕੇ ਪੈ ਜੂਗੀ ਵੀ ਮੈਂ ਤਾਂ ਸਿਰ ਦੁਖਦਾ ਹੈਗਾ, ਮੇਰਾ ਢਿੱਡ ਦੁਖਦਾ ਹੈਗਾ।
ਮੇਨ ਗੱਲ ਉਹੀ ਆ, ਕੰਮ ਦਾ ਡੱਕਾ ਤੋੜ ਕੇ ਰਾਜੀ ਨਹੀਂ, ਜੇ ਤਾਂ ਕੰਮ ਕਰੇ ਤਾਂ ਹੀ ਆ। ਨਾਲੇ ਮੇਰੀ ਗੱਲ ਸੁਣ ਪ੍ਰੀਤ, ਤੇਰੀ ਤਾਂ ਦੇਖ ਮਾਂ ਹੈ ਨਹੀਂ, ਤੇਰਾ ਪਿਓ ਆ, ਜੇ ਡੰਡਾ ਤੂੰ ਖਿੱਚ ਕੇ ਰੱਖੇਂਗੀ ਨਾ, ਤੇਰੇ ਭਾਈ ਦਾ ਤਾਂ ਬੱਸ ਨਹੀਂ ਚੱਲਦਾ। ਡੰਡਾ ਤੂੰ ਖਿੱਚ ਕੇ ਰੱਖ, ਨਹੀਂ ਕੱਲ ਨੂੰ ਤੇਰੇ ਪਿਓ ਨੂੰ ਤੇ ਤੈਨੂੰ ਬਾਹਰ ਕੱਢ ਦੂਗੀ। ਮੈਂ ਤੈਨੂੰ ਇੰਨੀ ਗੱਲ ਦੱਸਤੀ।
ਮੈਂ ਕਰਾਂ ਕੀ, ਮੈਨੂੰ ਐ ਦੱਸ ਦੇ। ਚੱਲ ਮੇਰਾ
ਨਹੀਂ ਡੰਡਾ ਖਿੱਚ ਕੇ ਰੱਖ, ਕੰਮ ਕਰਾ ਸਾਰਾ, ਬੈਠ ਮੌਜੇ ਨਾਲ ਟੌਰ ਨਾਲ, ਤੇ ਤੂੰ ਆਪਦੇ ਸਹੁਰੇ ਘਰ ਜਾਣਾ, ਉੱਥੇ ਕੰਮ ਕਰੇਂਗੇ, ਇੱਥੇ ਕੰਮ ਕਰਦੀ ਸੋਹਣੀ ਲੱਗਦੀ ਆ ਤੂੰ।
ਉਹ ਦੇਖ, ਓਏ ਲੱਛਣ ਦੇਖ ਲੈ, ਤੈਨੂੰ ਦੇਖ ਕੇ ਜਿਹੜੀ ਝਾੜੂ ਚੱਕ ਲਿਆ।
ਚੱਕ ਤਾਂ ਲਿਆ ਝਾੜੂ, ਚੱਲ ਆਸ ਗਵਾਂਢ ਮੂਹਰੇ ਤਾਂ ਝਾੜੂ ਚੱਕਦੇ ਆ। ਨਾਲੇ ਮੇਰੀ ਗੱਲ ਸੁਣ, ਉਹ ਗੱਲ ਨਹੀਂ ਹੈਗੀ, ਮੈਂ ਪਹਿਲਾਂ ਆਈ ਆਂ, ਤੇਰੀ ਮਾਮਾ ਦੀ ਥਾਂ ਲੱਗਦੀ ਆ। ਨਾਲੇ ਚਾਚੀ ਤਾਂ ਮੇਰਾ ਉਹੀ ਬਾਹਲਾ ਕਰਦੀ ਸੀ, ਸਾਡਾ ਤਾਂ ਮੇਲ ਜੋਲ ਹੀ ਬਾਹਲਾ ਸੀਗਾ।
ਭਾਬੀ, ਮੈਂ ਤੈਨੂੰ ਉਹਦੀ ਮਾਂ ਹੀ ਸਮਝਦੀ ਆਂ, ਦੇਖ ਲੈ ਤੇਰੀ ਗੱਲ ਕਿਸੇ ਗੱਲ ਦਾ ਗੁੱਸਾ ਨਹੀਂ ਕਰਦੀ ਹੈਗੀ ਮੈਂ।
ਮੇਰੀ ਗੱਲ ਸੁਣ ਪ੍ਰੀਤ, ਫਿਰ ਮੈਨੂੰ ਵੀ ਦੁੱਖ ਲੱਗਦਾ ਜਦੋਂ ਤੁਹਾਡੇ ਨਾਲ ਇਹ ਬੈਵਤਾਂ ਕਰਦੀ ਆ। ਨਾਲੇ ਮੈਂ ਇਹਨੂੰ ਸਮਝਾ ਕੇ ਜਾਊਂਗੀ ਵੀ ਕੋਈ ਗੱਲ ਨਹੀਂ, ਤੂੰ ਨਾਲ ਪ੍ਰੀਤ ਦੇ ਕੰਮ ਕਰਾਇਆ ਕਰ, ਠੀਕ ਆ, ਬਹਾਨੇ ਲਾ ਕੇ ਨਾ।
ਕੰਮ ਤਾਂ ਅੱਗ ਲੱਗੇ, ਉਧਰੋਂ ਮੇਰੇ ਛੋਟੇ ਭਾਈ ਨਾਲ ਲੜਦੀ ਰਹਿੰਦੀ ਹੈਗੀ।
ਕੋਈ ਨਾ, ਇਹਦੇ ਨਾਲ ਮੈਂ ਗੱਲ ਕਰੂੰਗੀ ਵੀ ਕੁੜੀ ਨੂੰ ਪੜਨ ਲਾਓ, ਅੱਗੇ ਪੜ੍ਹਾਈ ਕਰਾਓ, ਮੈਂ ਆਪੇ ਗੱਲ ਕਰ ਲੂੰਗੀ, ਕੋਈ ਗੱਲ ਨਹੀਂ।
ਇਹਨੇ ਪੈਸੇ ਲੁਕੋ ਲੁਕੋ ਕੇ ਸਾਰੇ ਆਪਦੇ ਪੇਕਿਆਂ ਨੂੰ ਦੇ ਜਾਂਦੀ ਆ, ਅਲਮਾਰੀ 'ਚ ਰੱਖੀ ਜਾਂਦੀ ਹੈਗੀ।
ਮਤਲਬ ਹੀ ਨਹੀਂ ਪੇਕਿਆਂ ਨੂੰ ਖਵਾਉਣ ਦਾ ਕੀ ਮਤਲਬ ਆ?
ਮੇਰੇ ਉਹੀ ਤਾਂ ਗੱਲ ਹੈਗੀ,
ਗਲਤ ਗੱਲ ਆ। ਦੇਖ ਹੁਣ ਤੁਹਾਡੇ ਘਰ ਦਾ ਤੈਨੂੰ ਪਤਾ, ਹੁਣ ਤੂੰ ਵੀ ਬਾਹਰੋਂ ਠਾਉਣੀ ਆ।
ਮੈਂ ਉਹੀ ਤਾਂ ਕਹਿੰਦੀ ਹਾਂ, ਮੈਨੂੰ ਤਾਂ ਪੜ੍ਹਾ ਲਿਖਾ ਲਓ ਘੱਟੋ ਘੱਟ, ਮੈਂ ਆਪਦੇ ਕਿਤੇ ਨੌਕਰੀ ਨੌਕਰੀ ਤੇ ਲੱਗ ਜੂ, ਚੱਲ ਵਿਆਹ ਜਦੋਂ ਹੋਊਗਾ ਹੋਊਗਾ।
ਚਲੋ ਉਹ ਤਾਂ ਕੋਈ ਨਾ, ਵਿਆਹ ਤਾਂ ਹੁਣ ਹੋ ਹੀ ਜਾਊਗਾ। ਨਾਲੇ ਮੈਂ ਤੈਨੂੰ ਐ ਕਹਿੰਦੀ ਆ, ਮੈਂ ਕਰਦੀ ਆ ਉਹਦੇ ਨਾਲ ਗੱਲ, ਮੇਰੇ ਤਾਂ ਸਾਰੇ ਕੰਮ ਪਏ ਨੇ ਆ, ਤੇਰਾ ਬਾਈ ਰੋਟੀ ਨਹੀਂ ਖਾ ਕੇ ਗਿਆ ਹੈਗਾ।
ਕਰਕੇ ਜਾਏ ਨਾ ਗੱਲ, ਮੈਂ ਤੈਨੂੰ ਦੱਸਦਾ, ਨਹੀਂ ਸਾਡਾ ਸ਼ਾਮ ਦਾ ਡੰਡਾ ਖੜਕਿਆ ਲੈ।
ਨਾ ਨਾ, ਲੜਿਆ ਨਾ ਕਰ, ਕੋਈ ਗੱਲ ਨਹੀਂ, ਮੈਂ ਆਪੇ ਹੀ ਸਮਝਾ ਦੂੰਗੀ। ਕੋਈ ਨਾ ਪ੍ਰੀਤ, ਤੂੰ ਵੀ ਚੁੱਪ ਰਿਹਾ ਕਰ, ਚੰਗਾ?
ਉਹ ਮੈਂ ਤਾਂ ਚੁੱਪੀ ਆ, ਮੈਂ ਦੱਸ ਇਹਨੂੰ ਕੀ ਕਹਿਣੀ।
ਚੱਲ ਕੋਈ ਨਾ, ਮੈਂ ਜਾਨੀ ਆ ਇਹਦੇ ਕੋਲ ਗੱਲ ਕਰਕੇ ਆਉਣੀ ਆ, ਚੰਗਾ? ਮੈਂ ਨਾਲੇ ਮੈਂ ਜਾਊਂਗੀ, ਮਾਰ ਲਿਆ ਕਰ ਗੇੜਾ, ਉੱਧਰ ਵੀ ਆ ਜਾ ਕਰ, ਕੋਈ ਨਾ, ਮੇਰੇ ਕੋਲੇ ਕਾਹਨੂੰ ਆਉਣੀ ਆ ਤੂੰ?
ਚੰਗਾ ਭਾਬੀ ਚੱਲ। ਮੱਚਦੀ ਐ, ਮੱਚਦੀ ਹੈਗੀ, ਆਉਣ ਨਹੀਂ ਦਿੰਦੀ, ਕਲੇਸ਼ ਪਾ ਕੇ ਖੜ ਜਾਂਦੀ ਆ ਘਰੇ, ਕਿਤੇ ਨਹੀਂ ਬਾਹਰ ਜਾਣ ਦਿੰਦੀ ਮੈਨੂੰ।
ਕੋਈ ਨਾ, ਮੈਂ ਆਪੇ ਗੱਲ ਕਰ ਜਾਨੀ ਆ। ਕੋਈ ਨਾ ਕੋਈ ਨਾ, ਮੈਂ ਨਾਲੇ ਇੱਕ ਗੱਲ ਸੁਣ ਲੈ, ਮੁੰਡੇ ਨਾਲ ਮਿੱਠੀ ਪਿਆਰੀ ਹੋ ਕੇ ਰਿਹਾ ਕਰ।
ਉਹੀ ਉਹਦੇ ਉਂਗਲਾਂ ਤੇ ਚੜਦਾ, ਮੇਰੇ ਤਾਂ ਗੱਲ ਹੀ ਨਹੀਂ ਸੁਣਦਾ।
ਪਿਓ ਦੀ ਗੱਲ ਹੋਰ ਹੁੰਦੀ ਆ, ਮਾਂ ਦੀ ਗੱਲ ਹੋਰ ਹੁੰਦੀ ਆ, ਇਹ ਵੀ ਮੇਰੀ ਗੱਲ ਸੁਣ ਲੈ।
ਆ ਨਾਲ ਤਾਂ ਮੇਰੇ ਪਿਓ ਨੂੰ ਮਾੜਾ ਮੋਟਾ ਸਮਝਾਏ।
ਤੇਰੀ ਮਾਂ ਹੁੰਦੀ ਤੈਨੂੰ ਝਿੜਕ ਦਿੰਦੀ, ਤੇਰਾ ਪਿਓ ਕੁਛ ਕਹੂ ਲੋਕ ਗੱਲਾਂ ਬਣਾ ਲੈਣਗੇ।
ਭਾਬੀ, ਲੋਕਾਂ ਦੇ ਮੂੰਹ ਕਿਹੜਾ ਫੜ ਲਾਂਗੇ, ਇਹਨੂੰ ਆਪਦੇ ਆਪ ਸ਼ਰਮ ਚਾਹੀਦੀ ਐ।
ਚੱਲ ਕੋਈ ਨਾ, ਮੈਂ ਕਰਦੀ ਆ ਗੱਲ।
ਕਿਵੇਂ ਲੱਛਣ ਕਰਨ ਲੱਗ ਜਾਂਦੀ ਹੈਗੀ, ਪਖੰਡ ਕਰਦੀ ਹੈਗੀ ਸਾਰੇ। ਕੋਈ ਨਾ, ਫੇਰ ਲਾ ਫੇਰ ਲਾ ਝਾੜੂ, ਤੇਰੇ ਤਾਂ ਹੱਥ ਨੇ ਸਮਾਰ ਕੇ ਮੈਂ ਫੇਰੂੰ ਝਾੜੂ ਫਿਰ।
ਲੈ ਲਾ ਲੈ ਪੰਮੀ ਝਾੜੂ।
ਹਾਂਜੀ, ਬਸ ਲਾਈ ਜਾਂਦੀ ਸੀ ਜੀ।
ਅੱਛਾ ਅੱਛਾ, ਹੋਰ ਘਰੇ ਠੀਕ ਹੈ ਤੇਰੇ ਪੇਕੇ ਸਾਰੇ?
ਹਾਂਜੀ ਹਾਂ, ਠੀਕ ਹੈ। ਤੁਸੀਂ ਕਿੱਦਾਂ?
ਮਾਰਦੀ ਨੀ ਗੇੜਾ, ਤੂੰ ਤਾਂ ਮੇਰੇ ਕੋਲੇ ਨਹੀਂ ਆਉਂਦੀ, ਆ ਜਾ ਕਰ, ਮਾੜਾ ਮੋਟਾ ਮਨ ਹੋਰ ਹੋ ਜਾ, ਅੰਦਰ ਹੀ ਵੜੀ ਰਹਿਨੀ ਆ।
ਬਸ ਤੁਹਾਨੂੰ ਪਤਾ ਹੀ ਹੈ, ਘਰ ਦੇ ਕੰਮ ਕਾਰ ਤੋਂ ਵਿਹਲ ਹੀ ਨਹੀਂ ਮਿਲਦਾ।
ਹਾਂ, ਕੰਮ ਤਾਂ ਮੈਨੂੰ ਪਤਾ, ਸਾਰਾ ਦਿਨ ਕੰਮ ਕਰਦੀ ਰਹਿੰਦੀ, ਮਾੜਾ ਮੋਟਾ ਪ੍ਰੀਤ ਨੂੰ ਕਹਿ ਦਿਆ ਕਰ, ਲਾ ਲਿਆ ਕਰ ਉਹਨੂੰ ਨਾਲ।
ਤੁਹਾਨੂੰ ਪਤਾ ਹੀ ਹੈ।
ਕੋਈ ਨਾ, ਮੇਰੇ ਕੋਲ ਤਾਂ ਗੱਲ ਕਰ ਲੈ, ਮੇਰੇ ਕੋਲ ਨਾ ਝਿਜਕ, ਮੈਂ ਤੇਰੀ ਵੱਡੀਆਂ ਦੀ ਥਾਂ ਲੱਗਦੀ ਆ, ਵੱਡੀ ਭੈਣ ਹੀ ਲਾ ਲਾ ਤੇਰੀ ਹੈ, ਜਠਾਣੀ ਹੋਈ ਕਿ ਭੈਣ ਹੋਈ।
ਹਾਂਜੀ, ਉਹ ਤੁਹਾਨੂੰ ਪਤਾ ਹੀ ਹੈ, ਜੇ ਮੈਂ ਉਹਨੂੰ ਕਹਿ ਦਿੰਦੀ ਹਾਂ ਫਿਰ ਉਹ ਗੁੱਸਾ ਕਰ ਜਾਂਦੀ ਆ, ਫਿਰ ਇਹਨਾਂ ਨੂੰ ਬੋਲ ਦਿੰਦੀ ਹੈ, ਫਿਰ ਇਹ ਸਗੋਂ ਮੈਨੂੰ ਬੋਲਣ ਲੱਗ ਜਾਂਦੇ ਆ।
ਦੇਖ ਲਾ, ਮੈਨੂੰ ਕਹਿੰਦੀ, ਮੈਂ ਗਈ ਸੀਗੀ ਅੱਗੇ ਮੈਨੂੰ ਪੜ੍ਹਾਈ ਦਾ ਵੀ ਤੂੰ ਸਵੇਰੇ ਸਹੁਰੇ ਘਰ ਜਾਣ ਵਾਲੀ ਹੋ ਰਹੀ ਆ, ਹੁਣ ਤੈਨੂੰ ਪੜ੍ਹਾਈਆਂ ਚੰਗੀਆਂ ਲੱਗਦੀਆਂ ਨੇ, ਗਲਤ ਗੱਲ ਲੱਗੀ। ਖਰ ਇੱਕ ਗੱਲ ਹੋਰ ਸੁਣ ਲੈ, ਮੇਰੇ ਤੇ ਤਾਂ ਇਹ ਪਹਿਲਾਂ ਹੀ ਲੱਗਦੀਆਂ ਸੀ, ਦੇਖ ਇਹਦੀ ਮਾਂ ਵੀ ਐਂ ਕਰਦੀ। ਦੇਖ ਮੈਂ ਤਾਂ ਤੇਰੇ ਕੋਲ ਵੈਸੀ ਗੱਲ ਕਰਦੀ ਆ ਹਨਾ, ਤੂੰ ਮੇਰੀ ਛੋਟੀ ਭੈਣਾਂ ਵਰਗੀ ਹੈਗੀ, ਮੈਂ ਤਾਂ ਤੇਰੇ ਕੋਲੇ ਗੱਲ ਕਰਦੀ ਆ, ਐਂ ਨਾ ਕਹਿੰਦੀ ਵੀ ਉਹ ਐਂ ਕਹਿ ਕੇ ਗਈ ਸੀਗੀ।
ਨਹੀਂ ਨਹੀਂ, ਮੈਂ
ਹਾਂ, ਗੱਲ ਨਾ ਗਾਹਾਂ ਕਰੀ, ਮੈਂ ਤੈਨੂੰ ਗੱਲ ਦੱਸਦੀ ਹੈਗੀ। ਮਾੜਾ ਮੋਟਾ ਚੰਟ ਹੋ ਕੇ ਰਿਹਾ ਕਰ, ਇਹ ਤਾਂ ਟੱਬਰ ਬਾਹਲਾ ਮਾੜਾ, ਨੀਤ ਦਾ ਵੀ ਮਾੜਾ। ਤੈਨੂੰ ਦੇਖ ਹੁਣ ਤੇਰੇ ਨਾਲ ਕਿੰਨਾ ਕੁਛ ਕਰਦੇ ਹੋਣੇ ਇਹ ਹੈ, ਆਪ ਨੀ ਮੁੰਡਾ ਜਾਂ ਕੰਮ ਕੁੰਮ ਜਾਂ ਕਰਦਾ ਹੋਣਾ।
ਹਾਂ,
ਦੇਖ ਇਹਨਾਂ ਦਾ ਛੋਟਾ ਤਾਂ ਬਾਹਲਾ ਮਸਟੰਡਾ ਗਾ, ਉਹਦਾ ਤਾਂ ਤੈਨੂੰ ਪਤਾ ਹੀ ਹੋਣਾ ਕਹੇ ਜਾਗਾ।
ਹਾਂਜੀ,
ਹਾਂ, ਤੇ ਮੈਂ ਤੈਨੂੰ ਐਂ ਕਹਿੰਦੀ ਆ, ਇਹਨੂੰ ਲਾਇਆ ਕਰ ਮਾੜਾ ਮੋਟਾ, ਮੰਜੇ ਤੇ ਬੈਠੀ ਫੋਨ ਦੇਖੀ ਜਾਂਦੀ ਆ ਤੇ ਤੂੰ ਕੰਮ ਕਰੀ ਜਾਨੀ ਹੈਗੀ।
ਤੁਹਾਡੀ ਗੱਲ ਤਾਂ ਬਿਲਕੁਲ ਸਹੀ ਆ।
ਹੈਂ, ਮੈਂ ਤੈਨੂੰ ਸਹੀ ਕਹਿੰਦੀ ਆ, ਦੇਖ ਮਾੜੀ ਮੈਂ ਤੈਨੂੰ ਰਹਿ ਨਹੀਂ ਦਿੰਦੀ ਹੈਗੀ। ਹੈ ਤੂੰ ਚਾਰ ਕੁ ਕੰਮ ਕਰਿਆ ਕਰ, ਨਹੀਂ ਇਹਦੇ ਪਿਓ ਨੂੰ ਕਹਿੰਦਾ ਪਿਓ ਪੂ ਕਰਦਾ ਕਿ ਨਾ ਕੁਛ। ਮੈਂ ਤਾਂ ਇਹਨਾਂ ਦੇ ਘਰੇ ਆਉਂਦੀ ਨੀ, ਦੇਖ ਤੈਨੂੰ ਪਤਾ ਹੀ ਆ ਕਿੰਨਾ ਕੁ ਆਉਣੀ ਆ ਇਹਨਾਂ ਦੇ ਘਰੇ।
ਹਾਂਜੀ ਹਾਂ,
ਹੈ ਹੀ ਨਹੀਂ ਇਹਨਾਂ ਦੇ ਟੱਬਰ ਦਾ ਸੁਭਾਅ ਹੀ ਨਹੀਂ, ਮੈਂ ਤਾਂ ਹੀ ਨਹੀਂ ਆਉਂਦੀ ਹੁੰਦੀ।
ਕੋਈ ਗੱਲ ਨਹੀਂ, ਚਲੋ ਹਨਾ।
ਹਾਂ, ਮਾੜਾ ਜਿਹਾ ਚੰਟ ਹੋ ਕੇ ਰਹਿ, ਨਹੀਂ ਇਹਨਾਂ ਨੇ ਤੈਨੂੰ ਬਸਣ ਨਹੀਂ ਦੇਣਾ ਹੈਗਾ ਗਾ। ਮੇਰੇ ਨਾਲ ਐ ਸਿੰਗ ਮਿੱਟੀ ਐ ਰੱਖਦੀ ਸੀ ਇਹਦੀ ਮਾਂ, ਮੈਂ ਤਾਂ ਚੰਟਾ ਤਾਂ ਕਰਕੇ ਆਇਆਂਗੀ, ਨਹੀਂ ਇਹ ਤਾਂ ਆਸ ਗੁਆਂਢ ਚ ਵੀ ਨਹੀਂ ਬਣਦੀ ਸੀ। ਮਾੜਾ ਮੋਟਾ ਡੰਡਾ ਕੱਢ ਕੇ ਰੱਖਿਆ ਕਰ, ਐ ਸੈਂਤ ਕੇ ਰੱਖਿਆ ਕਰ, ਠੀਕ ਆ?
ਤੁਸੀਂ ਚਾਹ ਪਾਣੀ?
ਨਾ ਨਾ, ਚਾਹ ਪਾਣੀ ਦੇਖ ਲੈ ਕਿੰਨੀ ਸਿਆਣੀ ਤੂੰ ਹੈਗੀ ਆ, ਹਲੇ ਤੈਨੂੰ ਬਦਨਾਮ ਕਰਦੀ ਆ ਕਿ ਚਾਹ ਪਾਣੀ ਦਾ ਨਾਂ ਨਹੀਂ ਲੈਂਦੀ। ਐ ਗਲਤ ਗੱਲ ਆ, ਕਿਸੇ ਨੂੰ ਮਾੜਾ ਕਹਿਣੀ ਗਲਤ ਗੱਲ ਆ, ਹਨਾ? ਹਾਂ, ਪੇਕੇ ਪੁੱਕੇ ਜਾਇਆ ਕਰੇ ਤੇ ਜਾਣ ਵੀ ਨਹੀਂ ਦਿੰਦੇ ਹੋਣੇ ਤੈਨੂੰ।
ਗੱਲ ਤਾਂ ਬਿਲਕੁਲ ਤੁਹਾਡੀ ਸਹੀ। ਹਾਂਜੀ, ਟਾਈਮ ਹੀ ਨਹੀਂ ਲੱਗਦਾ ਤੁਹਾਨੂੰ ਪਤਾ।
ਹਾਂ, ਮੈਨੂੰ ਸਾਰਾ ਪਤਾ ਇਹਨਾਂ ਦਾ। ਪੇ ਤਾਂ ਟਾਈਮ ਕੰਮ ਛੱਡ ਕੇ ਵਗ ਜਾ ਕਰ। ਹੋਰ ਮੈਂ ਜਾਣੀ, ਮੇਰੇ ਕੋਲ ਟਾਈਮ ਹੈ ਨਹੀਂ, ਤੇ ਮਾੜਾ ਮੋਟਾ ਮੇਰਾ ਨਾਂ ਨਾ ਲੈਦੀ, ਮੈਂ ਤੈਨੂੰ ਐ ਕਹਿਨੀ ਆ।
ਨਹੀਂ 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 ਨਹੀਂ, ਬਿਲਕੁਲ।
ਦੇਖ ਮੇਰੇ ਤਾਂ ਪਹਿਲੇ ਨਹੀਂ ਜਰਦੇ।
ਹਾਂਜੀ, ਚੰਗਾ।
ਹਾਂ, ਚੰਗਾ ਕੰਮ ਕੁੰਮ ਕਰ ਲੈ। ਕੀ ਸਿਆਣੀ ਆ ਵਿਚਾਰੀ ਹੈ, ਦੇਖੋ ਹੀ ਬਦਨਾਮ ਕਰਦੇ ਆ।
ਗੱਲ ਤਾਂ ਬਿਲਕੁਲ ਸਹੀ ਹੈ ਯਾਰ, ਮੈਂ ਇਹਨਾਂ ਦਾ ਇੰਨਾ ਕਰਦੀ ਹਾਂ ਤੇ ਇਹ ਮੇਰੇ ਬਾਰੇ ਇੰਨਾ ਕੁਛ ਕਹਿੰਦੇ ਨੇਗੇ। ਕੋਈ ਗੱਲ ਨਹੀਂ, ਜਿਵੇਂ ਇਹਨਾਂ ਨੇ ਕਿਹਾ ਨਾ, ਅੱਜ ਤੋਂ ਬਾਅਦ ਮੈਂ ਵੀ ਉੱਦਾਂ ਹੀ ਕਰਾਂਗੀ। ਇਹ ਕੁੜੀ ਸਾਰਾ ਦਿਨ ਬੈਠੀ ਰਹਿੰਦੀ ਆ, ਮੈਂ ਇਹਦੇ ਮਗਰ ਮਗਰ ਫਿਰਦੀ ਆ ਤੇ ਇਹ ਤਾਂ ਮੈਨੂੰ ਕੁਛ ਸਮਝਦੀ ਨਹੀਂ। ਦੇਖ ਲਾ, ਇਹਦੇ ਕੋਲ ਵੀ ਕਿੰਨੀਆਂ ਲੁੱਤੀਆਂ ਲਾਈਆਂ ਨੇ ਇਹਨੇ ਮੇਰੇ ਬਾਰੇ।
ਕੀ ਸਿਆਣੀ ਆ ਲੈ ਵਿਚਾਰੀ, ਉਹੀ ਬਦਨਾਮ ਕਰੀ ਜਾਂਦੇ ਨੇ। ਹੁਣ ਆਊਗਾ ਸਵਾਦ ਅਸਲ ਦੇ ਵਿੱਚ ਤਾਂ, ਨਾਲੇ ਉਹਦੇ ਕੰਨ ਭਰ ਦੇਣਗੇ। ਹੋਰ ਕਾਲੇ ਕਿਵੇਂ ਆ?
ਠੀਕ ਆ, ਵਧੀਆ। ਤੂੰ?
ਠੀਕ ਆ, ਠੀਕ ਆ ਮੈਂ ਤਾਂ। ਹੋਰ ਦੱਸ ਕਿਵੇਂ ਹੁਣ, ਠੀਕ ਆ ਤੇਰੀ ਅੱਖ?
ਹਾਂ, ਹੁਣ ਤਾਂ ਠੀਕ ਆ, ਵਧੀਆ।
ਅੱਛਾ, ਫਰਕ ਪੈ ਗਿਆ ਹਨਾ? ਮਾੜਾ ਜਿਹਾ ਬਚਾ ਕੇ ਚੱਲਿਆ ਕਰ।
ਹਾਂ, ਪੂਰਾ ਪੈ ਗਿਆ। ਬਚਾ ਕੇ ਚੱਲਦਾ। ਤੂੰ ਕਿੱਧਰੋਂ ਆਈ ਆਂ?
ਹਾਂ, ਤੇ ਮੈਂ ਤਾਂ ਕੁਛ ਨਹੀਂ, ਇਹਨਾਂ ਦੇ ਘਰੇ ਜਾ ਕੇ ਆਈ ਸੀ, ਪ੍ਰੀਤ ਕੇ ਘਰੋਂ।
ਅੱਜ ਕਿਵੇਂ ਬਾਗੀ? ਊਂ ਤਾਂ ਜਾਂਦੀ ਨਹੀਂ ਹੁੰਦੀ ਤੂੰ।
ਬੇ ਮੈਂ ਤਾਂ ਕਿਵੇਂ ਜਾਣਾ, ਇਹਨਾਂ ਦੇ ਤਾਂ ਘਰ ਦੇ ਜਲੂਸ ਵਾਲਾ ਨਿਕਲਿਆ ਪਿਆ ਹਨਾ, ਲੜਦੇ ਲੁੜਦੇ ਵਾਲਾ। ਮੈਂ ਤਾਂ ਸੁਣਿਆ ਬਹੂ ਜੀ ਨਾਲ ਵਾਲਾ ਜਲੀਲ ਕਰਦੇ ਨੇ, ਮੈਂ ਤਾਂ ਸੁਣਿਆ, ਆਪਾਂ ਨੂੰ ਤਾਂ ਕੀ ਪਤਾ।
ਮੈਂ ਤਾਂ ਸੁਣਿਆ ਨੀ ਗੇ। ਅੱਛਾ।
ਬਹੂ ਜੀ ਨੂੰ ਬਾਹਲਾ ਜਲੀਲ ਕਰਦੇ ਨੇ ਕਹਿੰਦੇ। ਨਾਲੇ ਸਿਆਣੀ ਦੇਖ ਲੈ ਕਿੰਨੀ ਐ, ਬਾਹਲੀ ਸਿਆਣੀ ਐ, ਗਊਆਂ ਵਰਗੇ।
ਉਹ ਤਾਂ ਬਾਹਲੀ ਸਿਆਣੀ ਆ, ਬਾਹਰ ਵੀ ਨਹੀਂ ਨਿਕਲਦੀ।
ਦੇਖ ਮੈਂ ਕਦੇ ਬਾਹਰ ਨਹੀਂ ਨਿਕਲਦੀ, ਦੇਖੀ ਨਹੀਂ ਲੱਟ ਲੱਟ ਫਿਰਦੀਆਂ ਹੁੰਦੀਆਂ ਨੇ।
ਨਹੀਂ, ਹਾਂ, ਇਹ ਤਾਂ ਬਾਹਲੀ ਸਿਆਣੀ ਆ ਵਿਚਾਰੀ।
ਹਾਂ, ਸਿਆਣੀ ਆ, ਬਾਕੀ ਤੈਨੂੰ ਟੱਬਰ ਦੇ ਸੁਭਾਅ ਦਾ ਪਤਾ, ਨਾਲੇ ਆਪਾਂ ਤਾਂ ਗੱਲ ਕਰਕੇ ਵੀ ਕੀ ਲੈਣੀ ਆ।
ਚੱਲ ਤੂੰ ਤਾਂ ਠੀਕ ਠੀਕ ਆ, ਠੀਕ ਆ।
ਹਾਂ, ਹੋਰ ਠੀਕ ਆ? ਤੇਰੀ ਵਹੁਟੀ ਕਿਵੇਂ ਆ?
ਤੂੰ ਤਾਂ ਜਮਾ ਓਕੇ ਆ।
ਜਵਾਕ ਠੀਕ ਨੇ? ਚੱਲ ਵਧੀਆ ਵਧੀਆ। ਮੈਂ ਤੈਨੂੰ ਗੱਲ ਕਰਦੀ ਸੀ, ਆਈ ਕੀੜੀਆਂ ਕਿੰਨੀਆਂ ਚੜਾਈ ਫਿਰਦਾ ਵੇ ਤੂੰ ਤਾਂ।
ਉਹ ਤਾਂ ਇੱਧਰੋਂ ਮੈਂ ਕੰਮ ਗਿਆ ਸੀ ਮਾੜਾ ਜਿਹਾ ਤਾਂ।
ਅੱਛਾ ਅੱਛਾ, ਚੰਗਾ, ਮਾਰ ਲਿਆ ਕਰ ਗੇੜਾ, ਤੇਰਾ ਬਾਈ ਕਹਿੰਦਾ ਸੀ ਆਉਂਦਾ ਹੀ ਨਹੀਂ।
ਉਹ ਮੈਂ ਜਾ ਕੇ ਆਉਂਗਾ, ਮੈਨੂੰ ਸੱਟ ਜੀ ਦੇ ਵੱਜਣ ਕਾਰਨ ਨਹੀਂ ਆਇਆ।
ਹਾਂ, ਮਾੜਾ ਨਿਗਰਾਨੀ ਰੱਖਿਆ ਕਰ, ਧਿਆਨ ਨਾਲ, ਸਕੋਰ ਤੋਂ ਮਾੜਾ ਪਰੇ ਰਿਹਾ ਕਰ।
ਠੀਕ ਹੈ, ਠੀਕ ਆ, ਚੱਲ।
ਚੰਗਾ ਕਾਲੇ।
ਕਾਹਨੂੰ ਊਂ ਨੀ ਕਿਸੇ ਦੇ ਘਰੇ ਜਾਂਦੀ, ਤਾਂ ਕੋਈ ਲੂਤੀ ਲਾ ਕੇ ਆਈ ਹੂ। ਉਹ ਜਵਾਖੜੀ ਨੂੰ ਨਾ ਲੜਵਾ ਦੇ, ਉਹਦੀ ਮਾਂ ਨੀ ਵਿਚਾਰੀ ਦੀ ਇਕੱਲੀ, ਬਹੂ ਬੜੀ ਨਰਮ ਆ ਇਹਨਾਂ ਦੀ, ਕੋਈ ਨਾ ਕੋਈ ਉਂਗਲ ਲਾ ਕੇ ਆਈ ਹੋਊਗੀ। ਇਹ ਤੋਂ ਬਿਨਾਂ ਕੰਮ ਨਹੀਂ ਕਰਦੇ, ਕਈ ਦੇ ਘਰ ਪੱਟ ਗਈ, ਇਹ ਬਾਹਲੀ ਖਰਾਬ ਆ ਗਈ।
ਇਹ ਅੱਜ ਗੱਲ ਹੀ ਨਹੀਂ ਸੁਣਦੀ। ਪੰਮੀ, ਉਰੇ ਆ।
ਹਾਂਜੀ।
ਬਹਿ ਜਾ। ਕੀ ਗੱਲ, ਤੇਰਾ ਮੂੰਹ ਕਿਵੇਂ ਉੱਡਿਆ ਫਿਰਦਾ ਹੈ?
ਨਹੀਂ, ਮੈਂ ਤਾਂ ਬਿਲਕੁਲ ਠੀਕ ਆ, ਮੈਨੂੰ ਕੀ ਹੋਣਾ।
ਕਿੰਨਾ ਟਾਈਮ ਹੋ ਗਿਆ ਮੈਨੂੰ ਆਏ ਨੂੰ, ਤੂੰ ਗੱਲ ਹੀ ਨਹੀਂ ਕਰ ਰਹੀ।
ਉਹ ਬਸ ਵੈਸੇ ਨਾ ਘਰ ਦੇ ਕੰਮਾਂ ਕਰਕੇ ਤੁਹਾਨੂੰ ਪਤਾ ਮਨ ਜਾ ਹੋਰ ਹੋ ਜਾਂਦਾ, ਥੱਕ ਜਾਂਦੀ ਆ ਨਾ ਕੰਮ ਕਰਦੀ।
ਕਿਸੇ ਨੇ ਕੁਛ ਕਿਹਾ?
ਨਹੀਂ ਨਹੀਂ, ਕਿਸੇ ਨੇ ਕੀ ਕਹਿਣਾ ਮੈਨੂੰ। ਬਸ ਮੈਂ ਤੁਹਾਡੇ ਨਾਲ ਨਾ ਇੱਕ ਸਲਾਹ ਜੀ ਕਰਨੀ ਸੀਗੀ।
ਬੋਲ, ਜੇ ਕਿਸੇ ਨੇ ਕੁਛ ਕਿਹਾ ਤਾਂ ਮੈਨੂੰ ਦੱਸ ਦੇ।
ਨਹੀਂ, ਕਿਸੇ ਨੇ ਕੁਛ ਨਹੀਂ ਕਿਹਾ। ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਮੈਂ 4 ਕੁ ਦਿਨ ਆਪਦੇ ਪੇਕੇ ਲਾ ਆਵਾਂ।
ਪੇਕੇ? ਪੰਮੀ ਯਾਰ, ਤੈਨੂੰ ਪਤਾ ਤਾਂ ਹੈਗਾ ਵੀ ਆਪਣਾ ਘਰ ਕੌਣ ਸੰਭਾਲੂਗਾ। ਤੂੰ ਹੀ ਤਾਂ ਸਾਰਾ ਘਰ ਸੰਭਾਲਦੀ ਐ, ਪ੍ਰੀਤੀ ਨੂੰ ਸੰਭਾਲਣਾ, ਛੋਟੇ ਨੂੰ ਸੰਭਾਲਣਾ।